ਹਰ ਸਾਲ ਜਦੋਂ ਪੋਹ ਦਾ ਮਹੀਨਾ ਆਉਂਦਾ ਤਾਂ ਸਾਡੇ ਸੁਰਤੀ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਦੀਵਾਰਾਂ ਵਿੱਚ ਚਿਣੇ ਜਾਣ ਦੀ ਕਲਪਨਾ ਕਰਦਿਆਂ ਹੀ ਰੂਹ ਕੰਬ ਉੱਠਦੀ ਹੈ। ਇੱਕ ਸਾਈਡ ਤੇ ਵੱਡੇ ਸਾਹਿਬਜ਼ਾਦੇ ਜੋ ChamkaurDiGadhi ਦੇ ਵਿੱਚ ਲੜਦੇ ਹੋਏ, ਜੂਝਦੇ ਹੋਏ ਸ਼ਹੀਦ ਹੋ ਗਏ ਤੇ ਐਜੇ ਹੀ ਭਾਵਮਈ ਵਿਕਰਾਲ ਪੀੜਾ ਦੀ ਕਸਕ ਕਲੇਜੇ 'ਚ ਧੂਹ ਪਾਉਂਦੀ ਹੈ। ਸੋਚਣ ਲੱਗ ਪੈਂਦੇ ਹਾਂ ਕਿ ਇਹ ਸਾਰਾ ਕੁਝ ਕਿੰਜ ਵਾਪਰਿਆ ਹੋਵੇਗਾ। ਗਿਆਰਾਂ ਪੋਹ ਦੀ ਇੰਨੀ ਠੰਡੀ ਰਾਤ 'ਚ ਮਾਤਾ ਗੁਜਰੀ ਜੀ ਨੇ ਸਰਹੰਦ ਦੇ ਠੰਡੇ ਬੁਰਜ ਵਿੱਚ ਆਪਣੇ ਲਾਡਲੇ ਪੋਤਿਆਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਿਸੇ ਚਾਦਰ ਅਤੇ ਬਿਸਤਰੇ ਤੋਂ ਬਿਨਾਂ ਕਿਵੇਂ ਗੁਜ਼ਾਰੀ ਹੋਵੇਗੀ? ਮਾਤਾ ਗੁਜਰੀ ਜੀ ਨੇ ਅਨੇਕਾਂ ਸਵਾਲਾਂ ਦੇ ਜਵਾਬ ਸਾਹਿਬਜ਼ਾਦਿਆਂ ਦੇ ਕਿਵੇਂ ਦਿੱਤੇ ਹੋਣਗੇ ਤੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵੱਲ ਤੋਰਨ ਤੋਂ ਪਹਿਲਾਂ ਅਤੇ ਬਾਅਦ ਉਹਨਾਂ ਦੇ ਮਨ ਤੇ ਕੀ ਗੁਜ਼ਰੀ ਹੋਵੇਗੀ? ਸੂਬਾ ਸਰਹੰਦ ਵਜ਼ੀਰ ਖਾਂ ਵੱਲੋਂ ਮਾਸੂਮ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਤੋਂ ਪਹਿਲਾਂ ਦਿੱਤੇ ਅਸਹਿ ਤੇ ਅਕਹਿ ਤਸੀਹਿਆਂ ਦੇ ਮਨ ਵਿੱਚ ਖਿਆਲ ਆਉਂਦਿਆਂ ਹੀ ਹਿਰਦੇ ਨੂੰ ਕੰਬਣੀ ਜਿਹੀ ਛਿੜ ਜਾਂਦੀ ਹੈ। ਅਜਿਹੀ ਤਸੀਹਿਆਂ ਦੀ ਦਾਸਤਾਨ ਤੇ ਮੇਰਾ ਧਿਆਨ ਮਨੁੱਖ ਦੀ ਦਰਦਨਾਕ ਸਾਖੀਆਂ ਦੀ ਸੂਚੀ ਵਿੱਚ ਸਰਹੰਦ ਵਰਗੇ ਹੋਰ ਵੀ ਦਰਦਨਾਕ ਅਵਸਥਾਵਾਂ ਦੀ ਤਲਾਸ਼ ਵੱਲ ਨੂੰ ਤੁਰ ਪੈਂਦਾ ਹੈ। ਤੇ ਮੇਰੀ ਤਲਾਸ਼ ਲਗਭਗ ਦੋ ਹਜ਼ਾਰ ਸਾਲ ਪਹਿਲਾਂ ਇੱਕ ਇਸਲਾਮਿਕ ਘਟਨਾ, ਜਿਹਨੂੰ ਕਰਬਲਾ ਦੀ ਘਟਨਾ ਦੇ ਨਾਮ ਦੇ ਨਾਲ ਵੀ ਇਸਲਾਮਿਕ ਧਰਮ ਦੇ ਵਿੱਚ ਯਾਦ ਕੀਤਾ ਜਾਂਦਾ ਹੈ। ਇਹ ਘਟਨਾ ਲਗਭਗ ਚੌਦਾਂ ਸੌ ਸਾਲ ਪਹਿਲਾਂ ਦੀ ਹੈ, ਜਦੋਂ ਹਜ਼ਰਤ ਮੁਹੰਮਦ ਸਾਹਿਬ, ਜੋ ਇਸਲਾਮ ਧਰਮ ਦੇ ਪਹਿਲੇ ਪੈਗੰਬਰ ਹੋਏ ਹਨ, ਉਹਨਾਂ ਦੀ ਬੇਟੀ ਬੀਬੀ ਫਾਤਿਮਾ ਜੀ ਤੇ ਉਹਨਾਂ ਬੀਬੀ ਫਾਤਿਮਾ ਜੀ ਦੇ ਬੇਟੇ ਇਮਾਮ ਹੁਸੈਨ ਜੀ, ਜਿਨ੍ਹਾਂ ਦੀ ਸ਼ਹਾਦਤ ਦਸ ਸਤੰਬਰ ਸੋਲਾਂ ਸੌ ਅੱਸੀ ਨੂੰ ਤੇ ਹਿਜਰੀ ਸੰਨ ਦੇ ਮੁਤਾਬਕ ਇਕਾਹਠ ਹਿਜਰੀ ਸੰਨ ਨੂੰ ਉਹਨਾਂ ਨੂੰ ਕਰਬਲਾ ਦੇ ਮੈਦਾਨ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ। ਕਰਬਲਾ ਦੀ ਘਟਨਾ ਸੰਖੇਪ ਵਿੱਚ ਤੁਹਾਨੂੰ ਦੱਸ ਦਈਏ ਤਾਂ ਉਸ ਸਮੇਂ ਦੇ ਹਾਕਮ ਯਜ਼ੀਦ, ਉਹਨਾਂ ਦਾ ਤਾਨਾਸ਼ਾਹੀ ਜਿਹੜਾ ਰਾਜ ਸੀਗਾ, ਜੋ ਧਾਰਮਿਕ ਅਤੇ ਰਾਜਨੀਤਿਕ ਦੋਨਾਂ ਨੂੰ ਆਪਣੇ ਦਬਾਅ ਹੇਠ ਜਿਹੜਾ ਕਰਨਾ ਚਾਹੁੰਦਾ ਸੀਗਾ, ਤੇ ਉਹ ਯਜ਼ੀਦ ਨੇ ਹਜ਼ਰਤ ਮੁਹੰਮਦ ਸਾਹਿਬ ਦੇ ਪੋਤੇ ਇਮਾਮ ਹੁਸੈਨ ਨੂੰ ਆਪਣੀ ਬਈਅਤ ਮਨਵਾਉਣ ਲਈ, ਬਈਅਤ ਮਤਲਬ ਕਿ ਆਪਣੀ ਈਨ ਮਨਵਾਉਣ ਲਈ, ਆਪਣੀ ਅਧੀਨਗੀ ਪ੍ਰਵਾਨ ਕਰਨ ਵਾਸਤੇ ਉਹਨਾਂ ਨੂੰ ਕਾਫੀ ਵਾਰ ਕਿਹਾ ਸੀ। ਪਰ ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤੇ ਇਮਾਮ ਹੁਸੈਨ ਉਹਨਾਂ ਨੇ ਉਹਨਾਂ ਦੀ ਅਧੀਨਗੀ, ਉਹਨਾਂ ਦੀ ਬਈਅਤ ਪ੍ਰਵਾਨ ਕਰਨ ਤੋਂ ਮਨ੍ਹਾ ਕਰ ਦਿੱਤਾ। ਤੇ ਇਰਾਕ ਸ਼ਹਿਰ ਦਾ ਇੱਕ ਬਹੁਤ ਹੀ ਪ੍ਰਸਿੱਧ ਸ਼ਹਿਰ ਹੈ ਕੂਫਾ। ਜੋ ਇਰਾਕ ਦੇਸ਼ ਹੈ ਉਹਦਾ ਕੂਫਾ ਸ਼ਹਿਰ, ਤੇ ਉੱਥੋਂ ਦੇ ਕੁਝ ਵਸਨੀਕਾਂ ਨੇ ਇਮਾਮ ਹੁਸੈਨ ਸਾਹਿਬ ਨੂੰ ਉਹਨਾਂ ਨੂੰ ਸੱਦਾ ਦਿੱਤਾ, ਉਹਨਾਂ ਨੂੰ ਚਿੱਠੀ ਪੱਤਰ ਲਿਖੀ ਕਿ ਤੁਸੀਂ ਇੱਥੇ ਆ ਕੇ ਤੇ ਆਪਣੇ ਖਲੀਫੇ ਦਾ ਜਿਹੜਾ ਅਹੁਦਾ ਵਾ ਤੁਸੀਂ ਉਹਨੂੰ ਸੰਭਾਲੋ ਤੇ ਅਸੀਂ ਤੁਹਾਡੀ ਇਹਦੀ ਬਈਅਤ ਕਰਨ ਨੂੰ ਤਿਆਰ ਹਾਂ।
ਜਦੋਂ ਸਾਰੇ ਇਹਨਾਂ ਚੀਜ਼ਾਂ ਨੂੰ ਜਾਂਚਿਆ ਗਿਆ, ਪਰਖਿਆ ਗਿਆ, ਤੇ ਜਦੋਂ ਇਮਾਮ ਹੁਸੈਨ ਸਾਹਿਬ ਉਹ ਕੂਫਾ ਵੱਲ ਨੂੰ ਰਵਾਨਾ ਹੋਏ ਤਾਂ ਰਸਤੇ ਦੇ ਵਿੱਚ ਕਰੀਬ ਅੱਸੀ ਕਿਲੋਮੀਟਰ ਪਹਿਲਾਂ ਉਹ ਕਰਬਲਾ ਦੇ ਮੈਦਾਨ ਦੇ ਵਿੱਚ, ਜੋ ਰੇਗਿਸਤਾਨ ਦਾ ਇਲਾਕਾ ਸੀ, ਉਸ ਜਗ੍ਹਾ ਤੇ ਉਹਨਾਂ ਨੇ ਰੁਕਿਆ, ਆਰਾਮ ਕੀਤਾ। ਤੇ ਉਸੇ ਸਮੇਂ ਹੀ ਯਜ਼ੀਦ ਜੋ ਉਸ ਸਮੇਂ ਦਾ ਹਾਕਮ ਸੀ, ਉਹਨੇ ਲਗਭਗ ਤੀਹ ਹਜ਼ਾਰ ਸੈਨਾ ਦੇ ਨਾਲ ਉੱਥੇ ਆ ਕੇ ਉਹਨਾਂ ਨੂੰ ਘੇਰ ਲਿਆ ਤੇ ਤਿੰਨ ਦਿਨ ਤੱਕ ਉਹਨਾਂ ਨੂੰ ਭੁੱਖੇ ਪਿਆਸੇ ਰੱਖਿਆ ਗਿਆ ਤੇ ਉਹਨਾਂ ਨੂੰ ਆਪਣੀ ਬਈਅਤ ਮਨਵਾਉਣ ਵਾਸਤੇ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਉਸ ਸਮੇਂ ਇਮਾਮ ਹੁਸੈਨ ਸਾਹਿਬ ਦੇ ਨਾਲ ਬਹੱਤਰ ਸਾਥੀ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਅਠਾਰਾਂ ਜੀਅ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਬੇਟੇ ਵੀ ਸਨ ਜਿਹੜੇ ਅਠਾਰਾਂ ਸਾਲ ਦੇ ਸਨ, ਜਾਂ ਇੱਕ ਛੋਟਾ ਬਿਲਕੁਲ ਬੱਚਾ ਸੀ ਜੋ ਲਗਭਗ ਛੇ ਮਹੀਨੇ ਦਾ ਸੀ। ਉਹਨਾਂ ਨੂੰ ਉਸੇ ਕਰਬਲਾ ਦੇ ਮੈਦਾਨ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਨੂੰ ਭੁੱਖੇ ਪਿਆਸੇ ਰੱਖਿਆ ਗਿਆ, ਉਹਨਾਂ ਨੂੰ ਸਿਪਾਹੀਆਂ ਨੇ ਉੱਥੇ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਨੇ ਇੱਕ ਛੋਟੇ ਬੱਚੇ ਜੋ ਸਿਰਫ ਉਸ ਸਮੇਂ ਛੇ ਮਹੀਨੇ ਦਾ ਸੀ, ਉਹਨੂੰ ਵੀ ਤੀਰ ਦੇ ਨਾਲ ਵਾਰ ਕਰਕੇ ਉਹਨੂੰ ਸ਼ਹੀਦ ਕਰ ਦਿੱਤਾ। ਔਰ ਉਸੇ ਸਮੇਂ ਇਮਾਮ ਹੁਸੈਨ ਸਾਹਿਬ ਆਪਣੀ ਨਮਾਜ਼ ਦੇ ਸਮੇਂ, ਆਪਣੀ ਨਮਾਜ਼ ਜਦੋਂ ਆਪਣੀ ਉਹ ਪੜ੍ਹ ਰਹੇ ਸੀਗੇ, ਆਪਣੇ ਪਰਮਾਤਮਾ ਨੂੰ ਯਾਦ ਕਰ ਰਹੇ ਸੀ, ਤੇ ਨਮਾਜ਼ ਪੜ੍ਹਦੇ ਹੋਏ ਉਹਨਾਂ ਦੀ ਗਰਦਨ ਤੇ ਵਾਰ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਸਾਰੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਦਾ ਮੇਰਾ ਇੱਕ ਮਕਸਦ ਹੈ ਵੀ ਇਸ ਦਿਨ ਨੂੰ ਅੱਜ ਵੀ ਲਗਭਗ ਚੌਦਾਂ ਸੌ ਸਾਲ ਬਾਅਦ ਵੀ ਇਸ ਘਟਨਾ ਨੂੰ ਇਸਲਾਮ ਧਰਮ ਦੇ ਵਿੱਚ ਯਾਦ ਕੀਤਾ ਜਾਂਦਾ ਹੈ। ਤੇ ਇਸ ਸਮੇਂ ਇਸਲਾਮ ਕੈਲੰਡਰ ਦੇ ਮੁਤਾਬਕ ਪਹਿਲੇ ਮਹੀਨੇ ਦਸ ਦਿਨ ਜਿਹੜਾ ਇਹਨੂੰ ਮੁਹੱਰਮ ਦਾ ਸਮਾਂ ਇਹਨੂੰ ਕਿਹਾ ਜਾਂਦਾ ਵਾ, ਤੇ ਇਸ ਸਮੇਂ ਸੁੰਨੀ ਜੋ ਮੁਸਲਮਾਨ ਹੈ ਉਹ ਲਗਭਗ ਚਾਲੀ ਦਿਨ ਆਪਣੇ ਘਰ ਦੇ ਵਿੱਚ ਸੋਗ ਮਨਾਉਂਦੇ ਨੇ। ਉਹ ਬਿਲਕੁਲ ਸਾਦਾ ਖਾਣਾ ਖਾਂਦੇ ਨੇ, ਉਹ ਭੁੰਜੇ ਸੌਂਦੇ ਨੇ, ਉਹ ਬਿਲਕੁਲ ਕਾਲੇ ਸਿਆਹ ਕੱਪੜੇ ਜਿਹੜੇ ਪਹਿਨਦੇ ਨੇ, ਉਹ ਤੱਕ ਚੂੜੀਆਂ ਤੱਕ ਆਪਣੀਆਂ ਭੰਨ ਦਿੰਦੇ ਨੇ, ਹਾਰ ਸ਼ਿੰਗਾਰ ਬਿਲਕੁਲ ਨਹੀਂ ਕਰਦੇ। ਇਸ ਸਮੇਂ ਉਹਨਾਂ ਨੂੰ ਯਾਦ ਕਰਦੇ ਕਰਦੇ ਉਹ ਇੰਨੇ ਲਹੂ ਲੁਹਾਨ ਤੱਕ ਹੋ ਜਾਂਦੇ ਨੇ। ਤੇ ਇਸ ਕਰਬਲਾ ਦੀ ਘਟਨਾ ਤੋਂ ਬਾਅਦ ਜੋ ਅੱਜ ਤੱਕ ਉਹਨਾਂ ਨੂੰ ਜੋ ਯਾਦ ਕੀਤਾ ਜਾਂਦਾ ਹੈ, ਉਹਨਾਂ ਦੇ ਦੁੱਖ ਨੂੰ, ਦਰਦ ਨੂੰ ਇੰਨਾ ਮਹਿਸੂਸ ਕੀਤਾ ਜਾਂਦਾ ਵਾ, ਤੇ ਉਹ ਫਿਰ ਕਰਬਲਾ ਦੇ ਮੈਦਾਨ ਨੂੰ, ਕਰਬਲਾ ਦੀ ਘਟਨਾ ਨੂੰ ਫਿਰ ਤੋਂ ਜਿੰਦਾ ਕਰ ਦਿੰਦਾ ਹੈ। ਤੇ ਇੱਕ ਹੋਰ ਘਟਨਾ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ, ਉਹ ਘਟਨਾ ਹੈ ਤੇਰ੍ਹਵੀਂ ਸਦੀ ਦੀ, ਜੋ ਕ੍ਰਿਸਚਨ ਧਰਮ ਦੇ ਨਾਲ, ਈਸਾਈ ਧਰਮ ਦੇ ਨਾਲ ਸੰਬੰਧਿਤ ਹੈ। ਤੁਸੀਂ ਨਾਮ ਸੁਣਿਆ ਤਾਂ ਹੋਏਗਾ ਸੰਤ ਫਰਾਂਸਿਸ ਨਾਮ, ਜਿਨ੍ਹਾਂ ਨਾਮ ਤੇ ਕਾਲਜਸ ਔਰ ਸਕੂਲ ਕਾਫੀ ਬਣੇ ਹੋਏ ਨੇ। ਸੰਤ ਫਰਾਂਸਿਸ ਜੋ ਈਸਾਈ ਧਰਮ ਦੇ ਇੱਕ ਸੰਤ ਸਨ, ਉਹਨਾਂ ਨੂੰ ਬਾਰਾਂ ਸੌ ਅਠਾਈ ਦੇ ਵਿੱਚ ਸੰਤ ਦੀ ਉਪਾਧੀ ਦਿੱਤੀ ਗਈ ਸੀਗੀ ਉਸ ਸਮੇਂ ਦੇ ਪੋਪ ਗ੍ਰੈਗਰੀ ਦੁਆਰਾ।
ਇੱਕ ਉਹਨਾਂ ਦੇ ਜੀਵਨ ਨਾਲ ਇੱਕ ਬਹੁਤ ਹੀ ਦਿਲਚਸਪ ਘਟਨਾ ਹੈ। ਕਿਹਾ ਜਾਂਦਾ ਕਿ ਇੱਕ ਵਾਰ ਉਹ ਯਿਸੂ ਮਸੀਹ ਜੀ ਦੇ ਸ਼ਹੀਦੀ ਦੇ ਸਮੇਂ ਨੂੰ, ਉਸ ਸਮੇਂ ਦੇ ਵਾਤਾਵਰਨ ਨੂੰ ਯਾਦ ਕਰ ਰਹੇ ਸੀਗੇ ਜਿਸ ਸਮੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਸਮੇਂ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਆਪਣੇ ਮਾਨਸਿਕ ਦੇਹ ਤੇ, ਆਪਣੇ ਦਿਮਾਗ ਦੇ ਉੱਪਰ ਇਸ ਤਰੀਕੇ ਨਾਲ ਉਹਨਾਂ ਹੰਢਾਇਆ, ਮਹਿਸੂਸ ਕੀਤਾ, ਉਹਨਾਂ ਨੇ ਇਸ ਤਰੀਕੇ ਨਾਲ ਫੀਲ ਕੀਤਾ ਕਿ ਉਹਨਾਂ ਨੂੰ ਯਾਦ ਕਰਦਿਆਂ ਉਸ ਸਮੇਂ ਜੋ ਜ਼ਖਮ ਈਸਾ ਮਸੀਹ ਜੀ ਦੇ ਸਰੀਰ ਦੇ ਉੱਪਰ ਸਨ, ਜੋ ਉਹਨਾਂ ਦੇ ਉੱਪਰ ਮੇਖਾਂ ਠੋਕਣ ਦੇ ਨਾਲ, ਕਿੱਲ ਲੱਗਣ ਦੇ ਨਾਲ ਉਹਨਾਂ ਦੇ ਸਰੀਰ ਦੇ ਉੱਪਰ ਜੋ ਜ਼ਖਮ ਹੋਏ ਸਨ, ਜੋ ਹੱਥਾਂ ਦੇ ਵਿੱਚ ਹੋਏ ਸਨ, ਉਸੇ ਤਰੀਕੇ ਨਾਲ ਹੀ ਉਹਨਾਂ ਦੇ ਆਪਣੇ ਪੂਰੇ ਸਰੀਰ ਦੇ ਉੱਪਰ ਹੋ ਚੁੱਕੇ ਸੀ। ਕਿਹਾ ਜਾਂਦਾ ਕਿ ਉਹਨਾਂ ਦੇ ਜ਼ਖਮਾਂ ਦੇ ਵਿੱਚੋਂ ਹਰ ਸਮੇਂ ਲਹੂ ਸਿੰਮਦਾ ਰਹਿੰਦਾ ਸੀ ਤੇ ਇਹਨਾਂ ਜ਼ਖਮਾਂ ਦੇ ਕਾਰਨ ਹੀ ਕੁਝ ਸਮੇਂ ਬਾਅਦ ਬਾਰਾਂ ਸੌ ਛੱਬੀ ਦੇ ਵਿੱਚ ਉਹਨਾਂ ਨੇ ਆਪਣੀ ਦੇਹ ਤਿਆਗ ਦਿੱਤੀ ਸੀ। ਇਹਨਾਂ ਦੋਨਾਂ ਘਟਨਾਵਾਂ ਦਾ ਸਾਂਝਾ ਕਰਨਾ ਇੱਕ ਤੁਹਾਡੇ ਲਈ ਇੱਕ ਮੈਸੇਜ ਹੈ ਕਿ ਅਗਰ ਉਹਨਾਂ ਧਰਮਾਂ ਦੇ ਵਿੱਚ ਉਸ ਸਮੇਂ ਪੁਰਾਣੀਆਂ ਘਟਨਾਵਾਂ ਨੂੰ, ਆਪਣੇ ਇਤਿਹਾਸ ਨੂੰ ਯਾਦ ਕਰਦਿਆਂ ਜੇ ਉਹ ਦੁੱਖ ਨੂੰ, ਦਰਦ ਨੂੰ ਇੰਨਾ ਜ਼ਿਆਦਾ ਆਪਣੇ ਤਨ ਤੇ ਹੰਢਾ ਸਕਦੇ ਨੇ, ਮਾਨਸਿਕ ਪੀੜਾ ਇੰਨੀ ਜ਼ਿਆਦਾ ਉਹ ਮਹਿਸੂਸ ਕਰ ਸਕਦੇ ਨੇ, ਜਿਨ੍ਹਾਂ ਦਾ ਇਤਿਹਾਸ ਆਪਣੇ ਤੋਂ, ਸਿੱਖ ਧਰਮ ਤੋਂ ਕਿਤੇ ਜ਼ਿਆਦਾ ਪੁਰਾਣਾ ਹੈ, ਪਰ ਆਪਣਾ ਇਤਿਹਾਸ ਸਿਰਫ ਚਾਰ ਸੌ ਸਾਲ ਲਗਭਗ ਨੇ ਘਟਨਾ ਨੂੰ, ਜੇ ਗੁਰੂ ਗੋਬਿੰਦ ਸਾਹਿਬ ਜੀ ਦੇ ਪਰਿਵਾਰ ਦੇ ਵਿਛੋੜੇ ਨੂੰ, ਉਹਨਾਂ ਦੀ ਸ਼ਹੀਦੀਆਂ ਨੂੰ, ਇੱਕ ਛੋਟੇ ਛੋਟੇ ਬੱਚੇ ਜਿਹੜੇ ਅਜੇ ਦੁੱਧ ਪੀਂਦੇ ਹੋਣਗੇ, ਜਿਹੜੇ ਆਪਣੇ ਮਾਂ-ਬਾਪ ਨਾਲ ਖੇਡਦੇ ਹੋਣਗੇ, ਹੱਸਦੇ ਹੋਣਗੇ, ਨਿੱਕੀਆਂ ਨਿੱਕੀਆਂ ਸ਼ਰਾਰਤਾਂ ਕਰਦੇ ਹੋਣਗੇ, ਜਿਵੇਂ ਕਿ ਆਪਣੇ ਆਮ ਘਰਾਂ ਵਿੱਚ ਬੱਚੇ ਕਰਦੇ ਨੇ, ਉਹਨਾਂ ਦਾ ਵੀ ਆਪਣੇ ਮਾਂ-ਬਾਪ ਨਾਲ, ਉਹਨਾਂ ਦਾ ਵੀ ਆਪਣੀ ਦਾਦੀ ਨਾਲ ਇਸੇ ਤਰੀਕੇ ਨਾਲ ਪਿਆਰ ਹੋਵੇਗਾ। ਜਿਹੜੀ ਇੰਨੀ ਠੰਡ ਦੇ ਵਿੱਚ, ਉਹ ਠੰਡ ਜਿਹਦੇ ਠੰਡ ਦੇ ਵਿੱਚ ਆਪਾਂ ਰੂਮ ਹੀਟਰ ਲਾ ਕੇ ਬੈਠਦੇ ਹਾਂ, ਰਜ਼ਾਈਆਂ ਲਾ ਕੇ ਬੈਠਦੇ ਹਾਂ, ਆਪਾਂ ਗਰਮ ਚੀਜ਼ਾਂ ਦਾ ਸੇਵਨ ਕਰਦੇ ਹਾਂ, ਤਾਂ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਉਹ ਪੋਹ ਦੀ ਰਾਤ ਨੂੰ ਕਿਵੇਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਹੋਵੇਗਾ? ਕਿਵੇਂ ਉਹ ਇੱਕ ਠੰਡੇ ਪਾਣੀ ਦੀ ਜੋ ਨਹਿਰ ਹੈ, ਸਰਸਾ ਨਦੀ ਹੈ, ਉਸ ਵਿੱਚ ਠੰਡੇ ਪਾਣੀ ਵਿੱਚ ਕਿਵੇਂ ਨਿਕਲੇ ਹੋਣਗੇ? ਉੱਥੇ ਜਦੋਂ ਉਹਨਾਂ ਪਰਿਵਾਰ ਦਾ ਵਿਛੋੜਾ ਪੈ ਗਿਆ, ਤਿੰਨ ਹਿੱਸੇ ਵਿੱਚ ਪਰਿਵਾਰ ਉਹਨਾਂ ਵਿਛੜ ਗਿਆ ਤੇ ਮੀਂਹ ਹਨੇਰੀ ਦੇ ਸਮੇਂ ਗਿੱਲੇ ਹੋਏ, ਭਿੱਜੇ ਹੋਏ ਉਹ ਠੰਡ ਨੂੰ ਕਿਵੇਂ ਮਹਿਸੂਸ ਕੀਤਾ ਹੋਵੇਗਾ, ਕਿਵੇਂ ਉਹਨਾਂ ਨੂੰ ਜ਼ਰਿਆ ਹੋਵੇਗਾ? ਜਦੋਂ ਅਲੱਗ-ਅਲੱਗ ਥਾਵਾਂ ਤੇ ਵਿਛੜਨ ਤੋਂ ਬਾਅਦ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ ChamkaurDiGadhi ਦੇ ਵਿੱਚ ਜਦੋਂ ਜੂਝਦੇ ਹੋਏ ਸ਼ਹੀਦ ਹੋ ਗਏ, ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਮਹਿਸੂਸ ਕੀਤਾ ਹੋਵੇਗਾ? ਜਦੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਜਦੋਂ ਉਹਨਾਂ ਨੂੰ ਨੀਹਾਂ ਦੇ ਵਿੱਚ ਜਿੰਦਾ ਚਿਣ ਦਿੱਤਾ ਗਿਆ, ਉਸ ਤੋਂ ਪਹਿਲਾਂ ਜੋ ਉਹਨਾਂ ਨੂੰ ਅਸਹਿ ਤਸੀਹੇ ਦਿੱਤੇ ਗਏ, ਉਹਨਾਂ ਨੂੰ ਮਾਤਾ ਗੁਜਰੀ ਜੀ ਨੇ ਕਿਵੇਂ ਮਹਿਸੂਸ ਕੀਤਾ ਹੋਵੇਗਾ? ਤੇ ਠੰਡੀਆਂ ਰਾਤਾਂ ਦੇ ਵਿੱਚ, ਠੰਡੇ ਬੁਰਜ ਦੇ ਵਿੱਚ ਜਿਸ ਸਮੇਂ ਉਹਨਾਂ ਕੋਲ ਕੋਈ ਗਰਮ ਬਿਸਤਰਾ ਤੱਕ ਨਹੀਂ ਸੀ, ਗਰਮ ਕੱਪੜਾ ਤੱਕ ਨਹੀਂ ਸੀ, ਤੇ ਉਸ ਸਮੇਂ ਉਹਨਾਂ ਨੇ ਸਾਰੀ ਰਾਤ ਕਿਵੇਂ ਗੁਜ਼ਾਰੀ ਹੋਵੇਗੀ? ਤੇ ਛੋਟੇ ਛੋਟੇ ਬੱਚਿਆਂ ਦੇ, ਮਾਸੂਮ ਬੱਚਿਆਂ ਦੇ ਸਵਾਲਾਂ ਦੇ ਜਵਾਬ ਮਾਤਾ ਗੁਜਰੀ ਜੀ ਨੇ ਕਿਵੇਂ ਦਿੱਤੇ ਹੋਣਗੇ? ਕਿਵੇਂ ਉਹ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸਾਖੀਆਂ ਸੁਣਾ ਕੇ, ਉਹਨਾਂ ਦੀ ਗੱਲਾਂ ਸੁਣਾ ਕੇ ਉਹਨਾਂ ਨੂੰ ਉਸ ਹਿੰਦ ਦੀ ਚਾਦਰ ਦਾ ਨਿੱਘ ਦਿੱਤਾ ਹੋਵੇਗਾ। ਕੀ ਛੋਟੇ ਬੱਚਿਆਂ ਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਨਹੀਂ ਹੋਣਗੇ? ਕੀ ਉਹਨਾਂ ਨੂੰ ਦੁੱਖ ਦਰਦ, ਉਹਨਾਂ ਨੂੰ ਤਕਲੀਫਾਂ ਨਹੀਂ ਹੋਣਗੀਆਂ? ਉਹਨਾਂ ਨੇ ਸ਼ਹੀਦੀਆਂ ਕਿਸ ਲਈ ਦਿੱਤੀਆਂ ਸਨ, ਕਿਉਂ ਦਿੱਤੀਆਂ ਸਨ? ਉਹਨਾਂ ਦਾ ਆਪਣਾ ਕੋਈ ਜੱਦੀ ਮਸਲਾ ਸੀ, ਕੋਈ ਜ਼ਮੀਨ ਜਾਇਦਾਦ ਦਾ ਝਗੜਾ ਸੀ? ਨਹੀਂ, ਉਹਨਾਂ ਨੇ ਧਰਮ ਦੀ ਰਾਖੀ ਲਈ, ਮਾਨਵਤਾ ਲਈ, ਇਨਸਾਨੀਅਤ ਲਈ ਆਪਣੇ ਪੂਰੇ ਪਰਿਵਾਰ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਿਛਾਵਰ ਕਰ ਦਿੱਤਾ। ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਛੋਟੀ ਉਮਰ ਦੇ ਵਿੱਚ ਹੀ, ਨੌ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੇ ਆਪਣੇ ਬਾਪ ਨੂੰ, ਆਪਣੇ ਪਿਤਾ ਨੂੰ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਹੋਣ ਲਈ ਭੇਜ ਦਿੱਤਾ। ਉਹ ਵੀ ਆਪਣੇ ਲਈ ਨਹੀਂ, ਦੂਸਰੇ ਧਰਮ ਲਈ, ਇਨਸਾਨੀਅਤ ਲਈ, ਮਨੁੱਖਤਾ ਦੇ ਲਈ ਉਹਨਾਂ ਨੇ ਆਪਣੇ ਬਾਪ ਨੂੰ ਛੋਟੀ ਉਮਰ ਦੇ ਵਿੱਚ ਹੀ ਨਿਛਾਵਰ ਕਰ ਦਿੱਤਾ। ਸਾਰੇ ਦਾ ਸਾਰਾ ਪਰਿਵਾਰ ਵਾਰ ਦਿੱਤਾ ਉਹਨਾਂ ਨੇ। ਕੀ ਅੱਜ ਅਸੀਂ ਉਹਨਾਂ ਦਿਨਾਂ ਨੂੰ ਯਾਦ ਕਰਕੇ ਕਦੇ ਉਦਾਸ ਹੁੰਦੇ ਹਾਂ? ਕਦੇ ਸਾਡੇ ਮਨ ਦੇ ਉੱਪਰ ਉਹ ਪੀੜਾ ਦਾ ਅਹਿਸਾਸ ਹੁੰਦਾ? ਕਦੇ ਉਸ ਸਮੇਂ ਨੂੰ, ਠੰਡ ਨੂੰ ਅਸੀਂ ਮਹਿਸੂਸ ਕਰਕੇ ਕਦੇ ਦੇਖਿਆ ਕਿ ਉਸ ਸਮੇਂ ਬੱਚਿਆਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਉਹ ਰਾਤ ਗੁਜ਼ਾਰੀ ਹੋਵੇਗੀ, ਕਿਹੜੇ ਹਾਲਾਤਾਂ ਦੇ ਵਿੱਚ ਘਰੋਂ ਬਾਹਰ ਰਹਿ ਕੇ ਮੀਂਹ ਦੇ ਮੌਸਮ ਦੇ ਵਿੱਚ ਜਦੋਂ ਬਾਰਿਸ਼ ਹੋ ਰਹੀ ਸੀਗੀ, ਇੰਨੀ ਠੰਡ ਦੇ ਵਿੱਚ ਉਹ ਸਮਾਂ ਉਹਨਾਂ ਨੇ ਕਿਵੇਂ ਗੁਜ਼ਾਰਿਆ ਹੋਵੇਗਾ? ਇਹ ਕਦੇ ਅਸੀਂ ਮਹਿਸੂਸ ਕੀਤਾ ਕਿ ਅੱਜ ਦੇ ਦਿਨਾਂ ਦੇ ਵਿੱਚ ਜਦੋਂ ਉਸ ਪਰਿਵਾਰ ਦੇ ਉੱਪਰ ਇੰਨੇ ਜ਼ਿਆਦਾ ਦੁੱਖ, ਦਰਦ, ਅਸਹਿ ਕਸ਼ਟ ਜਦੋਂ ਉਹਨਾਂ ਦੇ ਉੱਪਰ ਹੋ ਰਹੇ ਸੀਗੇ, ਤੇ ਅੱਜ ਦੇ ਸਮੇਂ ਦੇ ਵਿੱਚ ਅਸੀਂ ਉਹਨਾਂ ਨੂੰ ਕਿਵੇਂ ਯਾਦ ਕਰਦੇ ਹਾਂ? ਅੱਜ ਉਹਨਾਂ ਨੂੰ ਯਾਦ ਕਰਨ ਤਾਂ ਦੂਰ ਦੀ ਗੱਲ ਹੈ, ਸਾਨੂੰ ਕਾਫੀ ਲੋਕਾਂ ਨੂੰ ਜੋ ਸਿੱਖ ਧਰਮ ਦੇ ਵਿੱਚ ਪੈਦਾ ਹੋਏ ਨੇ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਨਾਮ ਤੱਕ ਯਾਦ ਨਹੀਂ ਹੈ। ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੇ ਨਾਮ ਤੱਕ ਯਾਦ ਨਹੀਂ ਹੈ। ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਸ਼ਹੀਦੀਆਂ ਕਿਉਂ ਹੋਈਆਂ ਤੇ ਕਿੱਥੇ ਹੋਈਆਂ ਨੇ। ਫਤਿਹਗੜ੍ਹ ਸਾਹਿਬ ਲੋਕ ਜਾਂਦੇ ਤਾਂ ਜ਼ਰੂਰ ਹੈ, ਪਰ ਉਹਨਾਂ ਨੂੰ ਉੱਥੋਂ ਦਾ ਇਤਿਹਾਸ ਤੱਕ ਨਹੀਂ ਪਤਾ ਹੁੰਦਾ। ਜਦੋਂ ਕਦੇ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ ਕਿ ਪੱਤਰਕਾਰ ਉਹਨਾਂ ਬੱਚਿਆਂ ਨੂੰ ਜਾਂ ਆਮ ਸਿਆਣੇ ਲੋਕਾਂ ਨੂੰ ਸਵਾਲ ਕਰਦੇ ਨੇ ਕਿ ਉਹ ਇੱਥੇ ਕਿਉਂ ਆਏ ਹਨ, ਇਸ ਦਿਨ ਕੀ ਹੋਇਆ ਸੀ, ਇਹ ਇਤਿਹਾਸ ਨਾਲ ਕਿਹੜੀਆਂ ਘਟਨਾਵਾਂ ਸੰਬੰਧਿਤ ਹਨ ਜਿੱਥੇ ਤੁਸੀਂ ਮੇਲੇ ਆਏ ਹੋ, ਤੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਹੁੰਦਾ। ਕੀ ਇਹ ਸਾਡਾ ਸਿੱਖ ਸਮਾਜ ਕੀ ਦੁਰਗਤੀ ਵੱਲ ਨਹੀਂ ਜਾ ਰਿਹਾ? ਸਾਨੂੰ ਉਹਨਾਂ ਇਤਿਹਾਸ ਬਾਰੇ ਪਤਾ ਹੀ ਨਹੀਂ ਹੈ। ਕਿਉਂ ਨਹੀਂ ਪਤਾ? ਕਿਉਂਕਿ ਅਸੀਂ ਪੜ੍ਹਦੇ ਹੀ ਨਹੀਂ ਹਾਂ, ਕਿਸੇ ਨੇ ਸਾਨੂੰ ਪੜ੍ਹਾਇਆ ਹੀ ਨਹੀਂ ਹੈ, ਕਿਸੇ ਵੱਡੇ ਨੇ, ਸਿਆਣਿਆਂ ਨੇ, ਬਜ਼ੁਰਗਾਂ ਨੇ ਕਦੇ ਆਪਣੇ ਬੱਚਿਆਂ ਨੂੰ, ਆਪਣੇ ਪੋਤਰਿਆਂ ਨੂੰ, ਆਪਣੇ ਬੱਚਿਆਂ ਨੂੰ ਕਦੇ ਦੱਸਿਆ ਹੀ ਨਹੀਂ ਹੈ। ਅੱਜ ਦੇ ਦਿਨ ਅਸੀਂ ਦੁੱਖ ਤਾਂ ਕੀ ਮਨਾਉਂਦੇ ਹਾਂ? ਅੱਜ ਦੇ ਦਿਨਾਂ ਦੇ ਵਿੱਚ ਲੋਕੀ ਵਿਆਹ ਸ਼ਾਦੀਆਂ ਕਰਦੇ ਨੇ, ਤਿਉਹਾਰ ਮਨਾਉਂਦੇ ਨੇ, ਵੱਡੇ ਵੱਡੇ ਪੈਲਸਾਂ ਵਿੱਚ ਗੱਜ ਵਾਜਿਆਂ ਨਾਲ ਵਿਆਹ ਹੁੰਦੇ ਨੇ, ਡੀਜੇ ਲੱਗਦੇ ਨੇ, ਭੰਗੜੇ ਪੈਂਦੇ ਨੇ, ਸ਼ਰਾਬਾਂ ਪੀਂਦੇ ਨੇ ਲੋਕ।
ਜੇ ਦੂਸਰੇ ਬੰਨੇ ਸੋਚਿਆ ਜਾਵੇ ਤਾਂ ਜਦੋਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਲੋਕ ਟਰੈਕਟਰ ਟਰਾਲੀਆਂ ਤੇ ਜਾਂਦੇ ਨੇ ਤੇ ਟਰੈਕਟਰਾਂ ਦੇ ਉੱਪਰ ਵੱਡੇ ਵੱਡੇ ਸਪੀਕਰ ਲਾ ਕੇ, ਬੇਸਾਂ ਲਾ ਕੇ, ਉੱਚੀ ਉੱਚੀ ਆਵਾਜ਼ ਕਰਕੇ ਗਾਣੇ ਸੁਣਦੇ ਜਾਂਦੇ ਨੇ, ਹੁੱਲੜਬਾਜ਼ੀ ਮਚਾਉਂਦੇ ਨੇ, ਖੀਰ ਪੂੜੇ ਖਾਂਦੇ ਨੇ, ਸਪੀਕਰਾਂ ਦੇ ਉੱਪਰ ਵੱਡੀ ਵੱਡੀ ਆਵਾਜ਼ ਦੇ ਵਿੱਚ, ਉੱਚੀ ਆਵਾਜ਼ ਦੇ ਵਿੱਚ ਗਾਣੇ ਲਾ ਕੇ ਉਧਰ ਨੂੰ ਜਾਂਦੇ ਨੇ, ਹੁੱਲੜਬਾਜ਼ੀ ਕਰਦੇ ਜਾਂਦੇ ਨੇ। ਵੀ ਕਿੱਧਰ ਨੂੰ ਤੁਰਿਆ ਜਾ ਰਿਹਾ ਸਾਡਾ ਸਮਾਜ? ਕਦੇ ਅਸੀਂ ਸੋਚਿਆ ਸੀ ਵੀ ਅਸੀਂ ਕਿਹਨਾਂ ਦੇ ਵਾਰਸ ਹਾਂ, ਅਸੀਂ ਕਿਹੜੀ ਸਿੱਖ ਕੌਮ ਹਾਂ? ਮੇਰੀ ਇਸ ਵੀਡੀਓ ਬਣਾਉਣ ਦਾ ਜੋ ਮਕਸਦ ਹੈ ਉਹ ਇਹੀ ਹੈ ਕਿ ਸਾਨੂੰ ਆਪਣੇ ਇਤਿਹਾਸ ਨੂੰ ਜਾਣਨ ਦੀ ਲੋੜ ਹੈ, ਸਾਨੂੰ ਆਪਣੇ ਇਤਿਹਾਸ ਨੂੰ ਫਿਰ ਤੋਂ ਪੜ੍ਹਨ ਦੀ ਲੋੜ ਹੈ, ਸਾਨੂੰ ਅੱਜ ਫਿਰ ਉਸ ਸਮੇਂ ਨੂੰ ਯਾਦ ਕਰਨ ਦੀ ਲੋੜ ਹੈ ਵੀ ਅਸੀਂ ਕਿਹਨਾਂ ਦੇ ਵੰਸ਼ ਵਿੱਚੋਂ ਹਾਂ, ਸਾਡਾ ਪਿਛੋਕੜ ਕੀ ਹੈ, ਸਾਡਾ ਇਤਿਹਾਸ ਕੀ ਹੈ, ਤੇ ਉਹ ਗੁਰੂ ਸਾਹਿਬਾਨ ਜਿਨ੍ਹਾਂ ਨੇ ਸਾਡੇ ਵਾਸਤੇ, ਧਰਮ ਵਾਸਤੇ, ਮਨੁੱਖਤਾ ਵਾਸਤੇ ਸਾਰਾ ਪਰਿਵਾਰ ਵਾਰ ਦਿੱਤਾ। ਕੀ ਸਾਡਾ ਸਿਰਫ ਇੰਨਾ ਵੀ ਫਰਜ਼ ਨਹੀਂ ਬਣਦਾ ਕਿ ਅਸੀਂ ਉਹਨਾਂ ਨੂੰ ਯਾਦ ਕਰਕੇ ਅੱਜ ਦੇ ਦਿਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸਾਖੀਆਂ ਸੁਣਾ ਕੇ, ਕਹਾਣੀਆਂ ਸੁਣਾ ਕੇ ਉਹਨਾਂ ਨੂੰ ਧਰਮ ਦੇ ਨਾਲ ਫਿਰ ਤੋਂ ਜੋੜਿਆ ਜਾਵੇ? ਜੋ ਸਿੱਖ ਧਰਮ ਦੀ ਦੁਰਗਤੀ ਹੋ ਰਹੀ ਹੈ, ਮੈਨੂੰ ਇਹ ਸੋਚ ਕੇ ਬੜਾ ਦੁੱਖ ਹੁੰਦਾ ਕਿ ਸਾਡੇ ਘਰਾਂ ਦੇ ਵਿੱਚ ਜੋ ਸਿੱਖ ਧਰਮ ਦੀਆਂ ਦੋ ਬਹੁਮੁੱਲੀਆਂ ਚੀਜ਼ਾਂ ਹਨ, ਊੜਾ ਤੇ ਜੂੜਾ, ਉਹ ਦੋਨੋਂ ਹੀ ਖਤਮ ਹੁੰਦੇ ਜਾ ਰਹੇ ਆ। ਸਾਡੇ ਘਰਾਂ ਵਿੱਚ ਨਾ ਤੇ ਊੜਾ ਤੇ ਨਾ ਜੂੜਾ। ਸਾਡੇ ਬੱਚਿਆਂ ਨੂੰ ਤੇ ਅੱਜ ਕੱਲ੍ਹ ਪੰਜਾਬੀ ਨਹੀਂ ਆ ਰਹੀ, ਪੰਜਾਬ ਦੇ ਵਿੱਚ ਗਿਣਤੀ ਤੱਕ ਨਹੀਂ ਆਉਂਦੀ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ, ਇਹੀ ਰਿਕੁਐਸਟ ਕਰਦਾ ਕਿ ਤੁਸੀਂ ਸਾਰੇ ਸਿੱਖ ਇਤਿਹਾਸ ਨਾਲ ਜੁੜੋ, ਆਪਣੇ ਧਰਮ ਨਾਲ ਜੁੜੋ, ਆਪਣੇ ਵਿਰਸੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਜੋੜੋ ਤੇ ਆਪਣੇ ਬੱਚਿਆਂ ਨੂੰ ਉੱਥੇ ਜਾ ਕੇ, ਫਤਿਹਗੜ੍ਹ ਸਾਹਿਬ ਜਾ ਕੇ, ਸਰਹੰਦ ਜਾ ਕੇ, ਅਨੰਦਪੁਰ ਸਾਹਿਬ ਜਾ ਕੇ ਉੱਥੋਂ ਦੇ ਇਤਿਹਾਸ ਦੀ ਜਾਣਕਾਰੀ ਦਿਓ। ਉਹਨਾਂ ਨੂੰ ਆਪਣੇ ਗੁਰੂਆਂ ਨਾਲ, ਆਪਣੇ ਵਿਰਸੇ ਨਾਲ ਜੁੜਨ ਦੇ ਵਿੱਚ ਫਖਰ ਮਹਿਸੂਸ ਕਰਾਓ। ਇਹੀ ਬੇਨਤੀ ਕਰਦਾ ਹੋਇਆ ਤੁਹਾਡੇ ਤੋਂ ਖਿਮਾ ਦੀ ਇਜਾਜ਼ਤ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।